ਅੱਜ ਪੰਜ ਫਰਵਰੀ ਦਿਨ ਸੋਮਵਾਰ ਨੂੰ ਬਾਅਦ ਦੁਪਹਿਰ ਇੱਕ ਵਜੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜ਼ਿਲ੍ਹੇ ਦੇ ਪ੍ਰਧਾਨ ਸਰਜੀਤ ਸਿੰਘ ਦੀ ਅਗਵਾਈ ਵਿੱਚ ਪਟਿਆਲਾ ਦਿੱਲੀ ਕੌਮੀ ਮੁੱਖ ਮਾਰਗ ਦੇ ਪੈਂਦੇ ਭਗਤ ਸਿੰਘ ਚੌਂਕ 'ਚ ਪਰਸ- ਪੁਲਿਸ ਪ੍ਰਸ਼ਾਸਨ ਦੀ ਘਟੀਆ ਨੀਤੀਆਂ ਖਿਲਾਫ ਲਾਇਆ ਧਰਨਾ, ਜਿਸ ਨੂੰ ਸੰਬੋਧਨ ਕਰਦਿਆਂ ਆਗੂਆਂ ਨੇ ਕਿਹਾ ਕਿ ਪਿੰਡ ਸਾਧੀਹਰ ਦੇ ਜਗਪਾਲ ਸਿੰਘ, ਜੋ ਪਿਛਲੇ ਤਿੰਨ ਸਾਲ ਤੋਂ ਆਪਣੀ ਖਰੀਦੀ ਗਈ ਜ਼ਮੀਨ ਤੇ ਕਿਸੇ ਵਿਅਕਤੀ ਵੱਲੋਂ ਕੀਤੇ ਕਬਜ਼ੇ ਨੂੰ ਲੈ ਕੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰ ਰਿਹਾ ਹੈ, ਪਰ ਪ੍ਰਸ਼ਾਸਨ ਵੱਲੋਂ ਕੋਈ ਇਨਸਾਫ ਨਾ ਦੇਣ ਤੋਂ ਦੁਖੀ ਹੋ ਕੇ ਉਹਨਾਂ ਦੇ ਧਿਆਨ ਵਿੱਚ ਮਸਲੇ ਨੂੰ ਲਿਆ ਕੇ ਜ਼ਮੀਨ ਤੇ ਕਬਜ਼ਾ ਦਿਵਾਉਣ ਦੀ ਮੰਗ ਕੀਤੀ, ਪਰੰਤੂ ਪ੍ਰਸ਼ਾਸਨ ਵੱਲੋਂ ਕਈ ਵਾਰ ਸਮਾਂ ਦੇਣ ਦੇ ਬਾਵਜੂਦ ਵੀ ਆਰੋਪੀ ਖਿਲਾਫ ਕੋਈ ਕਾਰਵਾਈ ਨਾ ਕਰਨ ਦੇ ਰੋਸ ਵਜੋਂ ਅੱਜ ਉਹਨਾਂ ਨੂੰ ਮਜਬੂਰਨ ਸ਼ਹਿਰ ਦਾ ਭਗਤ ਸਿੰਘ ਚੌਂਕ ਜਾਮ ਕਰਨਾ ਪਿਆ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੇ ਮੇਰਾ ਨਾਮ ਹੈ ਸੁਖਦੇਵ ਸਿੰਘ, ਪਿੰਡ ਲੇਲ ਕਲਾਂ।
ਕੀ ਮੈਟਰ ਜਿਹੜਾ ਧਰਨਾ ਲਾਣਾ ਪਿਆ ਅੱਜ ਤੁਹਾਨੂੰ?
ਇਹ ਮੈਟਰ ਇਹ ਹੈ ਵੀ ਸਾਡੇ ਇੱਕ ਜ਼ਮ- ਕਿਸਾਨ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਬਜ਼ਾ ਕਰ ਰਿਹਾ ਕੋਈ ਧ- ਧੜੱਲੇਦਾਰ ਹੈ ਐਮਐਲਏ ਦੀ ਸਪੋਰਟ ਤੇ, ਇੱਥੋਂ ਦੀ ਪ੍ਰਸ਼ਾਸਨ ਦੀ ਸਪੋਰਟ ਤੇ। ਉਹਦੇ ਵਿਰੋਧ ਚ ਅਸੀਂ ਨੇ ਇੱਥੇ ਧਰਨਾ ਲਾਇਆ ਹੈ।
ਪਹਿਲਾਂ ਕੋਈ ਚੇਤਾਵਨੀ ਵਗੈਰਾ ਪ੍ਰਸ਼ਾਸਨ ਨੂੰ?
ਹਾਂ ਜੀ, ਬੜੀ ਹੈ। ਇਦੋਂ ਪਹਿਲਾਂ ਤਿੰਨ ਚਾਰ ਵਾਰੀ ਐਸਐਚਓ ਨੂੰ ਮਿਲੇ।
ਬਾਰ੍ਹਵੇਂ ਮਹੀਨੇ ਦੀ
ਤੇ ਹਾਂ, ਬਾਰ੍ਹਵੇਂ ਮਹੀਨੇ ਚੌਵੀ ਤਰੀਕ ਨੂੰ।
ਚੌਵੀ ਤੋਂ ਲੈ ਰਹੇ ਹਾਂ।
ਚੌਵੀ ਚੌਵੀ ਤੋਂ ਇਹ ਚੱਲ ਰਿਹਾ ਸਾਡਾ ਮੈਟਰ, ਇਹਨਾਂ ਦੀ ਮਿਲ ਮਲਿਆਈ ਚੱਲ ਰਹੀ ਹੈ ਤੇ ਐਸਐਸਪੀ ਸਾਹਿਬ ਦੇ ਪੇਸ਼ ਹੋਏ, ਡੀਐਸਪੀ ਸਾਹਿਬ ਦੇ ਪੇਸ਼ ਪੇਸ਼ ਹੋਏ, ਮੌਕਾ ਦਿਖਾਇਆ, ਕਾਗਜ਼ ਪੱਤਰ ਦਿਖਾਏ, ਸਭ ਕੁਝ ਦਿਖਾਇਆ ਜੀ। ਇਹਨਾਂ ਨੇ ਕੋਈ ਗੱਲ ਨਹੀਂ ਸੁਣੀ।
ਮਾਮਲਾ ਦਰਜ ਹੋ ਗਿਆ ਵੈਸੇ?
ਮਾਮਲਾ ਦਰਜ ਹੋ ਗਿਆ, ਬੰਦਾ ਅਰੈਸਟ ਨਹੀਂ ਕੀਤਾ। ਅਸੀਂ ਰੋਸ ਪ੍ਰਗਟ ਇਹ ਕਰ ਰਹੇ ਹਾਂ ਵੀ ਜੇ ਬੰਦੇ ਦੇ ਪਰਚਾ ਹੋ ਗਿਆ ਤਾਂ ਉਹਨੂੰ ਅਰੈਸਟ ਕਰੋ, ਉਹਨੂੰ ਜੇਲ੍ਹ ਭੇਜੋ।
ਕੀ ਕਹਿ ਰਹੇ ਨੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਜੀ ਅਸੀਂ ਦੇਖਦੇ ਹਾਂ ਜੀ, ਸਾਨੂੰ ਐਸਐਸਪੀ ਸਾਹਿਬ ਨੇ ਇਨਕੁਆਰੀ ਲਾਤੀ ਜੀ, ਉਹਨਾਂ ਨੇ ਇਨਕੁਆਰੀ ਮੰਗ ਲਈ ਜੀ, ਇਨਕੁਆਰੀ ਚੱਲਦੀ ਰਹੂਗੀ। ਜੇ ਅਸੀਂ ਕਹਿੰਦੇ ਹਾਂ ਵੀ ਜਿੱਦੇ ਇਨਕੁਆਰੀ ਦੇ ਵਿੱਚ ਉਹ ਬੇਇਨਸਾਫ ਹੋ ਗਿਆ, ਅ, ਮਤਲਬ ਉਹ ਬੇਦੋਸ਼ਾ ਹੋ ਗਿਆ, ਉਦੋਂ ਨੂੰ ਛੱਡ ਦਿਓ। ਸਾਡਾ ਮਤਲਬ ਕਹਿਣ ਦਾ ਇਹ ਹੈ ਜਥੇਬੰਦੀ ਦਾ ਵੀ ਇੰਨਾ ਕੁਝ ਕਰਨ ਤੋਂ ਬਾਅਦ ਤੁਸੀਂ ਪਹਿਲਾਂ ਤਾਂ ਉਹਤੇ ਪਰਚਾ ਨਹੀਂ ਕੀਤਾ ਸੀ, ਫਿਰ ਪਰਚਾ ਕਰਿਆ, ਫਿਰ ਉੱਥੋਂ ਇੱਟਾਂ ਸਿੱਟਦੀਆਂ ਮਾਲਕ ਨੂੰ ਤੁਸੀਂ ਕਹਿ ਕੇ ਸਿਟਾਤੀਆਂ, ਇੱਟਾਂ ਚੱਕ ਲਿਆ, ਉਹਦਾ ਵੀ ਪਰਚਾ ਨਾ ਪਰਚਾ ਹੋਇਆ ਪਰ ਅਰੈਸਟ ਫਿਰ ਨਹੀਂ ਕੀਤਾ। ਸਾਡਾ ਤਾਂ ਅੱਜ ਮੇਨ ਮਕਸਦ ਇਹ ਹੈ ਵੀ ਉਹਨੂੰ ਅਰੈਸਟ ਕਰੋ, ਉਹਨੂੰ ਜੇਲ੍ਹ ਭੇਜੋ, ਉਹਨੂੰ ਕਾਨੂੰਨੀ ਕਾਰਵਾਈ ਦੇ ਵਿੱਚ ਲੈ ਕੇ ਆਓ ਤੇ ਜਿਹੜੀ ਸਾਡੀ ਜ਼ਮੀਨ ਹੈ ਬੰਦੇ ਦੀ, ਉਹਨੂੰ ਜ਼ਮੀਨ ਤੇ ਕਹੋ ਵੀ ਤੂੰ ਆਪਣੀ ਜ਼ਮੀਨ ਵਾਹ ਵੀ ਜੋ ਮਰਜ਼ੀ ਕਰ।
ਕਿੰਨੀ ਜ਼ਮੀਨ ਦਾ ਮਸਲਾ ਮਸਲਾ?
ਅੱਠ ਕਨਾਲਾਂ ਦਾ ਮਸਲਾ ਹੈ।
ਜੇ ਅੱਜ ਜਿਵੇਂ ਧਰਨਾ ਲਾਉਣ ਦਾ ਤੁਹਾਡਾ ਟਾਈਮ ਕੋਈ ਜਾਂ ਲੋਕ ਜਿਵੇਂ ਪਰੇਸ਼ਾਨ ਹੋ ਰਹੇ ਨੇ, ਕਦੋਂ ਤੱਕ ਜਾਰੀ ਰਹੂਗਾ ਤੁਹਾਡਾ?
ਦੇਖੋ, ਲੋਕ ਪਰੇਸ਼ਾਨ ਨੇ, ਸਾਨੂੰ ਸਵਾਲ ਪੁੱਛਣ ਵਾਲਾ ਹੈ ਨਹੀਂ। ਤੁਸੀਂ ਪੁੱਛ ਰਹੇ ਹੋ ਲੋਕਾਂ ਨੂੰ, ਅਸੀਂ ਨਹੀਂ ਪਰੇਸ਼ਾਨ ਕਰ ਰਹੇ, ਅਸੀਂ ਤਾਂ ਲੋਕਾਂ ਦੀ ਰਾਖੀ ਵਾਸਤੇ ਬੈਠੇ ਹਾਂ। ਆਹ ਐ ਠੱਗੀ ਕਿਸੇ ਨਾਲ ਵੀ ਹੋ ਸਕਦੀ ਹੈ। ਆਹ ਦੁਕਾਨਦਾਰ ਨੇ ਜੇ ਕੱਲ੍ਹ ਨੂੰ ਕਿਸੇ ਨਾਲ ਠੱਗੀ ਕਰ ਲਿਆ ਅੱਗੇ, ਇਹਨਾਂ ਦਾ ਕੀ ਚਾਰਾ ਹੈ? ਪੁਲਿਸ ਸੁਣਦੀ ਨਹੀਂ। ਅਸੀਂ ਤਾਂ ਇੱਥੇ ਚੌਂਕ ਤੇ ਜਿਹੜੀ ਸਰਕਾਰ ਦੇ ਪ੍ਰਸ਼ਾਸਨ ਦੇ ਕੰਨਾਂ 'ਚੋਂ ਰੂੰ ਕੱਢਣ ਵਾਸਤੇ ਬੈਠੇ ਹਾਂ ਅਸੀਂ। ਸਾਡੀ ਮਜਬੂਰੀ ਹੈ, ਅਸੀਂ ਸਮਝਦੇ ਹਾਂ ਵੀ ਲੋਕ ਪਰੇਸ਼ਾਨ ਹੁੰਦੇ ਆ, ਉਹ ਲੋਕਾਂ ਵਾਸਤੇ ਅਸੀਂ ਬੈਠੇ ਹਾਂ ਜੀ। ਅਣਮਿੱਥੇ ਹੀ ਹੋਊਗਾ, ਜੇ ਇਹਨਾਂ ਨੇ ਨਾ ਸੁਣੀ ਸਾਡੀ ਗੱਲ ਫਿਰ ਅਣਮਿੱਥਾ ਹੋ ਸਕਦਾ ਹੈ।
ਥਾਣਾ ਪਤਨਾ ਵਿਖੇ ਮੁਕੱਦਮਾ ਨੰਬਰ ਅਠਾਰਾਂ ਡੇਟਡ ਸਤਾਈ ਇੱਕ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਸਤਾਈ, ਪੰਜ ਸੌ ਛੇ ਆਈਪੀਸੀ, ਜਿਹੜਾ ਕਿ ਬਰ ਸਟੇਟਮੈਂਟ ਜਸਪਾਲ ਸਿੰਘ, ਜੋ ਕਿ ਪਾਤੜਾਂ ਦਾ ਰਹਿਣ ਵਾਲਾ ਹੈ, ਇਹਦੇ ਬਿਆਨ ਤੇ ਦੋ ਦੋਸ਼ੀਆਂ ਦੇ ਹਰਮਨਦੀਪ ਸਿੰਘ ਤੇ ਰਣਧੀਰ ਸਿੰਘ, ਜਿਹੜੇ ਕਿ ਦਗਾਲ ਦੇ ਰਹਿਣ ਵਾਲੇ ਨੇ, ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੈ। ਤੋਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਇਹ ਮੁਕੱਦਮਾ ਸਤਾਈ ਇੱਕ ਚੌਵੀ ਦਾ ਜੀ, ਤੇ ਇਸ ਮੁਕੱਦਮੇ ਨੂੰ ਦਰਜ ਹੋਏ ਨੂੰ ਹਲੇ ਸੱਤ ਅੱਠ ਦਿਨ ਹੀ ਹੋਏ ਨੇਗੇ। ਸੋ ਅਸੀਂ ਇਹਨਾਂ ਨੂੰ ਕਿਹਾ ਹੈਗਾ ਵੀ ਸਾਨੂੰ ਥੋੜਾ ਟਾਈਮ ਦਿੱਤਾ ਜਾਵੇ, ਕਿਉਂਕਿ ਮੈਂ ਵੀ ਤੇ ਸਾਰੇ ਜਿਹੜੇ ਸਟਾਫ ਦੀ ਰਿਸ਼ਫਲਿੰਗ ਹੋਈ ਹੈ, ਤੇ ਅਸੀਂ ਇਹਨਾਂ ਨੂੰ ਜਿਹੜਾ ਵੀ ਸਾਨੂੰ ਦੋ ਚਾਰ ਦਿਨ ਦਾ ਟਾਈਮ ਦਿੱਤਾ ਜਾਵੇ, ਅਸੀਂ ਜਲਦ ਤੋਂ ਜਲਦ ਜਿਹੜੀ ਇਹਦੀ ਕਾਰਵਾਈ ਅਮਲ ਵਿੱਚ ਲਿਆ ਲਿਆਵਾਂਗੇ। ਸੋ ਇਸ ਦੇ ਸੰਬੰਧ ਵਿੱਚ ਇਹ ਵੀ ਦੱਸਣਾ ਚਾਹੁੰਦਾ ਹੈ ਕਿ ਇਸ ਮੁਕੱਦਮੇ ਸੰਬੰਧੀ ਜਿਹੜੀ ਇਨਕੁਆਰੀ ਹੈਗੀ ਹੈ ਮੁਦਈ ਧਿਰ ਵੱਲੋਂ, ਉਹ ਐਸਪੀ ਮਾਨਯੋਗ ਐਸਪੀਡੀ ਸਾਹਿਬ ਦੇ ਪੈਂਡਿੰਗ ਹੈਗੀ ਹੈ। ਪਾਡਨ ਜੀ।
ਉੱਪਰ ਦੇ।
ਉਹ ਅੱਗੇ ਰੇੜੀ ਜੀ ਪਰਾਂ ਕਰ ਲਓ, ਪੀੜੀ ਖੜੀ ਹੈ।